ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਅਰਜ਼ੀ ਦੇ ਉੱਤੇ ਅੱਜ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ। ਤਾਂ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਬਿਕਰਮ ਮਜੀਠੀਆ ਨੂੰ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ। ਇਸ ਵਕਤ ਬਿਕਰਮ ਮਜੀਠੀਆ ਪਟਿਆਲਾ ਜ਼ਿਲ੍ਹੇ ਦੀ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ, ਜਿੱਥੇ ਉਹਨਾਂ ਦੀ ਜ਼ਮਾਨਤ ਅਰਜ਼ੀ ਨੂੰ ਲੈ ਕੇ ਅੱਜ ਸੁਣਵਾਈ ਆ ਜਿਹੜੀ ਉਹ ਹੋਈ ਹੈ। ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ ਅਤੇ ਹਾਈ ਕੋਰਟ ਵਿੱਚ ਸੁਣਵਾਈ ਦੌਰਾਨ ਪੰਜਾਬ ਸਰਕਾਰ ਦੇ ਵੱਲੋਂ ਇਸ ਮਾਮਲੇ ਵਿੱਚ ਜਵਾਬ ਦੇਣ ਦੇ ਲਈ ਹੋਰ ਸਮਾਂ ਹੈ ਜਿਹੜਾ ਉਹ ਮੰਗਿਆ ਗਿਆ ਹੈ। ਪਿਛਲੀ ਸੁਣਵਾਈ ਦੇ ਵਿੱਚ ਵਿਜੀਲੈਂਸ ਨੂੰ ਅਦਾਲਤ ਦੇ ਵੱਲੋਂ ਜਵਾਬ ਦੇਣ ਲਈ 2 ਹਫ਼ਤੇ ਦਾ ਸਮਾਂ ਹੈ ਜਿਹੜਾ ਉਹ ਦਿੱਤਾ ਗਿਆ ਸੀ, ਲੇਕਿਨ ਫਿਲਹਾਲ ਕੋਈ ਵੀ ਜਵਾਬ ਆ ਜਿਹੜਾ ਉਹ ਸਰਕਾਰ ਦੇ ਵੱਲੋਂ ਨਹੀਂ ਦਿੱਤਾ ਗਿਆ ਅਤੇ ਇਸ ਮਾਮਲੇ ਦੀ ਅਗਲੀ ਸੁਣਵਾਈ ਹੁਣ 29 ਅਕਤੂਬਰ ਨੂੰ ਹੋਵੇਗੀ। ਤਾਂ ਸ਼੍ਰੋਮਣੀ akali dal ਦੇ ਬੁਲਾਰੇ ਅਤੇ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਦਾ ਵੀ ਬਿਆਨ ਇਸ ਮਾਮਲੇ ਨੂੰ ਲੈ ਕੇ ਸਾਹਮਣੇ ਆਇਆ ਏ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਨੇ ਕੋਈ ਵੀ ਜਵਾਬ ਇਸ ਮਾਮਲੇ ਵਿੱਚ ਦਾਖਲ ਨਹੀਂ ਕੀਤਾ ਅਤੇ ਹਾਈ ਕੋਰਟ ਦੇ ਵੱਲੋਂ ਸਰਕਾਰੀ ਵਕੀਲ ਨੂੰ ਕਿਹਾ ਗਿਆ ਹੈ ਕਿ ਤੁਹਾਨੂੰ ਪਹਿਲਾਂ ਹੀ ਕਿਹਾ ਗਿਆ ਸੀ ਕਿ ਸੁਣਵਾਈ ਤੋਂ ਪਹਿਲਾਂ ਜਵਾਬ ਦਾਖਲ ਕਰੋ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਕਿਹਾ ਹੈ ਕਿ ਜਦੋਂ ਤੁਸੀਂ ਚਲਾਨ ਪੇਸ਼ ਕਰ ਚੁੱਕੇ ਹੋ ਤਾਂ ਹੁਣ ਤੁਹਾਡੇ ਜਵਾਬ ਦੀ ਲੋੜ ਨਹੀਂ ਹੈ। ਤਾਂ ਕੀ ਕੁਝ ਕਹਿਣਾ ਹੈ ਪੂਰੇ ਮਾਮਲੇ ਬਾਰੇ ਬਿਕਰਮ ਮਜੀਠੀਆ ਦੇ ਵਕੀਲ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਦਾ, ਆਓ ਦੇਖਦੇ ਹਾਂ।
ਤਰੀਕ ਤੇ ਕੋਰਟ ਦਾ ਸਪੈਸੀਫਿਕ ਆਰਡਰ ਸੀ ਕਿ ਵਿਜੀਲੈਂਸ 2 ਹਫ਼ਤਿਆਂ ਦੇ ਵਿੱਚ ਆਪਣਾ ਰਿਪਲਾਈ ਫਾਈਲ ਕਰੂਗੀ। ਇੱਕ ਹਫ਼ਤਾ ਉਹ ਤੋਂ ਬਾਅਦ ਸਾਨੂੰ ਦਿੱਤਾ ਸੀ ਕਿ ਜੇ ਕੋਈ ਉਹਦਾ ਰੀਜੁਆਇੰਡਰ ਫਾਈਲ ਕਰੇ। ਅੱਜ ਕੇਸ ਦੀ ਸੁਣਵਾਈ ਸ਼ੁਰੂ ਹੁੰਦੇ ਸਾਰ ਹੀ ਵਿਜੀਲੈਂਸ ਨੇ ਫਿਰ ਸਮਾਂ ਮੰਗਿਆ ਤੇ ਕੋਰਟ ਨੇ ਉਹਨਾਂ ਨੂੰ ਪੁੱਛਿਆ ਕਿ ਆਲਰੇਡੀ ਤੁਹਾਨੂੰ 1 ਮਹੀਨਾ ਤਾਂ ਦੇਤਾ, ਔਰ ਜਿਹੜੀ ਪੰਜਾਬ ਦੀ ਸਰਕਾਰ, ਮੁੱਖ ਮੰਤਰੀ bhagwant mann ਹੁਣ ਸਟੇਜਾਂ ਤੇ ਤਾਂ ਇਸ ਕੇਸ ਬਾਰੇ ਬਹੁਤ ਗੱਲਾਂ ਕਰਦੇ ਨੇ, ਸਟੇਜਾਂ ਤੇ ਤਾਂ ਬਹੁਤ ਝੂਠ ਪਰੋਸਦੇ ਨੇ, ਤੇ ਜਿਹੜੀ ਅਦਾਲਤ ਹੈ, ਜਿਹੜਾ ਰਾਈਟ ਪਲੇਟਫਾਰਮ ਹੈ, ਜਿੱਥੇ ਆ ਕੇ ਸਰਕਾਰ ਨੇ ਆਪਣੀ ਗੱਲ ਰੱਖਣੀ ਹੈ, ਉੱਥੇ ਲਗਾਤਾਰ ਸਮਾਂ ਮੰਗਿਆ ਜਾ ਰਿਹਾ, ਉੱਥੋਂ ਸਰਕਾਰ ਭੱਜਦੀ ਦਿਖਾਈ ਦੇ ਰਹੀ ਹੈ। ਸੋ ਇੱਕ ਗੱਲ ਬੜੀ ਸਪਸ਼ਟ ਹੈ ਕਿ ਇਸ ਕੇਸ ਦੇ ਵਿੱਚ ਸਰਕਾਰ ਕੋਲੇ ਕਹਿਣ ਨੂੰ ਕੁਝ ਜ਼ਿਆਦਾ ਹੈ ਨਹੀਂ, ਔਰ ਇਹ ਨਿਚਲੇ ਸਤਰ ਦੀ ਰਾਜਨੀਤੀ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਕਰਦੀ ਹੈ। ਕੀ ਕਰਨਾ ਚਾਹੁੰਦੇ ਨੇ? ਕਿਉਂਕਿ ਪਤਾ ਕਿ ਅੱਗੇ ਦੀਵਾਲੀ ਆ ਰਹੀ ਹੈ ਤੇ ਦੀਵਾਲੀ ਤੇ ਇਹ ਚਾਹੁੰਦੇ ਕਿ ਬਿਕਰਮ ਮਜੀਠੀਆ ਨੂੰ ਅੰਦਰ ਰੱਖੀਏ। ਦੱਸੋ, ਸ਼੍ਰੋਮਣੀ akali dal ਜਿਹੜੀ ਸੰਘਰਸ਼ਾਂ ਚੋਂ ਨਿਕਲੀ ਹੋਈ ਜਥੇਬੰਦੀ ਹੈ, ਕੀ ਸ਼੍ਰੋਮਣੀ akali dal ਨੂੰ ਇਹ ਜਿਹੜੇ ਹੱਥਕੰਡੇ ਨੇ ਇਹਦੇ ਨਾਲ ਮਨੋਬਲ ਤੋੜ ਲੈਣਗੇ ਸ਼੍ਰੋਮਣੀ akali dal ਦਾ? ਸੋ ਇਹ ਜੇ ਬੜੇ ਸੰਘਰਸ਼ਾਂ ਚੋਂ ਸ਼੍ਰੋਮਣੀ akali dal ਨਿਕਲਿਆ, ਸਰਕਾਰਾਂ ਦੇ ਜ਼ੁਲਮ ਦੇ ਖਿਲਾਫ ਲੜਾਈ ਲੜਦੇ ਰਹਾਂਗੇ। ਹੁਣ 29 ਤਰੀਕ ਨੂੰ ਇਹ ਸੁਣਵਾਈ ਦੇ ਵਿੱਚ ਕਹਿੰਦੇ ਜੀ ਅਸੀਂ ਰਿਪਲਾਈ ਫਾਈਲ ਕਰਨਾ। ਕੋਰਟ ਨੇ ਅੱਜ ਕਲੀਅਰ ਕਰਤਾ ਕਿ ਜੀ ਤੁਹਾਡੇ ਰਿਪਲਾਈ ਦੀ ਲੋੜ ਹੀ ਨਹੀਂ, ਜਦੋਂ ਆਲਰੇਡੀ ਇਸ ਕੇਸ 'ਚ ਚਲਾਨ ਫਾਈਲ ਹੋ ਗਿਆ ਤਾਂ ਰਿਪਲਾਈ ਦੀ ਕੋਈ ਲੋੜ ਹੈ ਨਹੀਂ। ਇਹ ਕਹਿੰਦੇ ਜੀ ਅਸੀਂ ਕਰਨਾ ਹੈ। ਕੋਰਟ ਨੇ ਕਿਹਾ ਤੁਸੀਂ ਕਰਨਾ ਨਹੀਂ ਕਰਨਾ। ਹੁਣ ਕੋਰਟ 29 ਅਕਤੂਬਰ ਨੂੰ ਇਸ ਕੇਸ ਦੇ ਵਿੱਚ ਫਾਈਨਲ ਬਹਿਸ ਇਸ ਕੇਸ ਦੀ ਹੋਏਗੀ। ਸਟੇਟ ਰਿਪਲਾਈ ਫਾਈਲ ਕਰੇ ਨਾ ਕਰੇ, ਇਹ ਚੀਜ਼ਾਂ ਹੁਣ ਇਰਰੈਲੇਵੈਂਟ ਨੇ। 29 ਅਕਤੂਬਰ ਨੂੰ ਮੈਰਿਟਸ ਦੇ ਉੱਤੇ ਇਹ ਜਿਹੜੀ ਬੇਲ ਐਪਲੀਕੇਸ਼ਨ ਹੈ ਡਿਸਾਈਡ ਹੋ ਜਾਏਗੀ।